ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਸਾਰੇ ਜਣੇ ਤੰਦਰੁਸਤ ਹੋ, ਠੀਕ ਠਾਕ ਹੋ ਤੇ ਆਪਣਾ ਬਹੁਤ ਸਾਰਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਇੱਕ ਵਾਰੀ ਫਿਰ ਤੋਂ ਆਪਣੇ ਚੈਨਲ ਤੇ ਅੱਜ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਕੁਝ ਹਟ ਕੇ ਗੱਲ ਕਰ ਰਹੇ ਹਾਂਗੇ, ਜੋ ਮੈਂ ਹੁਣ ਆਪਣਾ ਕੰਮ ਸ਼ੁਰੂ ਕੀਤਾ ਵੈ ਬੁਟੀਕ ਕੱਪੜੇ ਦਾ, ਇਹ ਸਾਰਾ ਕੁਝ, ਉਸ ਤੋਂ ਅੱਜ ਹਟ ਕੇ ਗੱਲ ਕਰਦੇ ਹਾਂ। ਮਤਲਬ ਇੱਕ ਨਾ ਮਾਈਂਡ ਬੰਦੇ ਦਾ ਡਾਈਵਰਟ ਹੋ ਗਿਆ, ਠੀਕ ਹੈ ਕਿ ਅਸੀਂ ਇੱਕ ਚੰਗੇ ਕੰਮ ਤੇ ਲੱਗ ਗਏ, ਆਪਣੇ ਆਪ ਨੂੰ ਬਿਜ਼ੀ ਰੱਖ ਰਹੇ ਹਾਂ, ਕੰਮ ਕਰ ਰਹੇ ਹਾਂ ਜੋ ਅੱਗੇ ਜ਼ਰੂਰੀ ਹੈ, ਬੱਚਿਆਂ ਦੇ ਲਈ ਜ਼ਰੂਰੀ ਹੈ। ਪਰ ਕੁਝ ਲੋਕ ਜਵਾਬ ਮੰਗਦੇ ਨੇ, ਮਤਲਬ ਉਹਨਾਂ ਨੂੰ ਜਵਾਬ ਦੇਣਾ ਬਣਦਾ ਹੈ। ਕੁਝ ਕਮੈਂਟਸ ਆ ਰਹੇ ਨੇ ਇੱਕ ਪਰਸਨ ਦੇ ਵੱਲੋਂ, ਮੈਨੂੰ ਕਾਫੀ ਲਗਾਤਾਰ ਕਮੈਂਟਸ ਆ ਰਹੇ ਨੇ। ਮੈਂ ਉਸ ਤੇ ਪਹਿਲਾਂ ਇੱਕ ਕਮੈਂਟ ਨੂੰ ਇਗਨੋਰ ਕੀਤਾ, ਦੋ ਨੂੰ ਕੀਤਾ, ਚਾਰ ਨੂੰ ਕੀਤਾ, ਫਿਰ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਚਾਰ ਕਮੈਂਟਾਂ ਦੇ ਰਿਪਲਾਈ ਦਿੱਤੇ। ਜਦੋਂ ਮੈਨੂੰ ਲੱਗਿਆ ਕਿ ਸ਼ਾਇਦ ਬੰਦਾ ਜ਼ਿਆਦਾ ਹੀ ਸੀਰੀਅਸ ਹੈ, ਕੁਝ ਉਮਰ ਦਰਾਜ਼ ਬੰਦਾ ਹੈ, ਨੋਹਾਂ ਧੀਆਂ ਵਾਲਾ ਬੰਦਾ ਹੈ, ਸੋਚਿਆ ਕਿ ਚਲੋ ਆਪਾਂ ਇਹਨਾਂ ਨੂੰ ਰਿਪਲਾਈ ਦੇ ਦਈਏ, ਸ਼ਾਇਦ ਇਹਨਾਂ ਨੂੰ ਜ਼ਿਆਦਾ ਜ਼ਰੂਰਤ ਹੈ ਜਾਣਨ ਦੀ। ਕਮੈਂਟ ਕਰ ਦਿੰਦੇ ਆ ਪਰ ਰਿਪਲਾਈ ਲੈਣ ਚੈੱਕ ਕਰਨ ਨਹੀਂ ਆਉਂਦੇ। ਜਿਨ੍ਹਾਂ ਨੇ ਕੋਈ ਕਮੈਂਟ ਕੀਤੇ ਹੁੰਦੇ ਆ ਉਹਨਾਂ ਨੂੰ ਰਿਪਲਾਈ ਵੀ ਮਿਲੇ ਪਏ ਹੁੰਦੇ ਆ। ਤੁਸੀਂ ਇੱਕ ਵਾਰੀ ਚੈੱਕ ਕਰ ਲਿਆ ਕਰੋ, ਕਮੈਂਟ ਕਰਨ ਦਾ ਤੁਹਾਡਾ ਕੀ ਤੁਕ, ਕੀ ਫਾਇਦਾ ਇਹਨਾਂ ਲੋਕਾਂ ਦਾ ਕਮੈਂਟ ਕਰਨ ਦਾ। ਜੋ ਤੁਸੀਂ ਕਮੈਂਟ ਕਰਿਆ ਤੇ ਕਰਕੇ ਛੱਡਤਾ, ਉਸ ਦਾ ਜਵਾਬ ਹੀ ਨਹੀਂ ਦੇਖਿਆ ਜਾ ਕੇ। ਆਡੀਅੰਸ ਨੇ ਤੁਹਾਨੂੰ ਕੀ ਰਿਪਲਾਈ ਦਿੱਤਾ ਹੋਇਆ, ਖੁਦ ਉਸ ਚੈਨਲ ਦੇ ਓਨਰ ਨੇ ਤੁਹਾਨੂੰ ਕੀ ਰਿਪਲਾਈ ਦਿੱਤਾ, ਇਹ ਤਾਂ ਤੁਹਾਡਾ ਚੈੱਕ ਕਰਨਾ ਬਣਦਾ ਹੈ ਨਾ। ਪਰ ਮੈਨੂੰ ਲੱਗਿਆ ਕਿ ਹਰ ਦਿਨ ਦੇ ਵਿੱਚ ਦਸ ਦਸ ਕਮੈਂਟ ਆ ਜਾਣੀ, ਹਰ ਵੀਡੀਓ ਦੇ ਨੀਚੇ ਕਮੈਂਟ ਆ ਜਾਣੀ, ਮਤਲਬ ਆਪਣੀ ਉਮਰ ਦਾ ਲਿਹਾਜ਼ ਨਹੀਂ ਹੈਗਾ। ਹੁਣ ਦੇਖੋ, ਉਮਰ ਦਰਾਜ਼ ਬੰਦੇ ਨਾਲ ਆਪਾਂ ਤੂੰ ਤੜਾਕ 'ਚ ਗੱਲ ਕਰਦੇ ਵੀ ਚੰਗੇ ਨਹੀਂ ਲੱਗਦੇ, ਪਰ ਕੁਝ ਲੋਕ ਡਿਜ਼ਰਵ ਹੀ ਤੂੰ ਤੜਾਕ ਕਰਦੇ ਹੁੰਦੇ ਆ। ਚਿੱਟੀਆਂ ਦਾੜੀਆਂ ਹੋਣ ਨਾਲ ਜ਼ਰੂਰੀ ਨਹੀਂ ਕਿ ਤੁਹਾਡੀਆਂ ਅਕਲਾਂ ਵੀ ਓਨੀਆਂ ਬ੍ਰਾਈਟ ਹੋ ਜਾਣ। ਪਰ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਸਾਰਿਆਂ ਨੂੰ ਗੱਲ ਵੀ ਸਮਝਾ ਦਈਏ ਤੇ ਜ਼ਿਆਦਾ ਆਪਾਂ ਹਾਈਪਰ ਵੀ ਨਾ ਹੋਈਏ। ਕੋਸ਼ਿਸ਼ ਕਰੂੰਗੀ ਮੈਂ ਇਸ ਚੀਜ਼ ਦੇ ਵਿੱਚ। ਇਸ ਬੰਦੇ ਦਾ ਰੀਸੈਂਟ ਜੇ ਇੱਕ ਕਮੈਂਟ ਆਇਆ, ਮੈਂ ਇੱਥੇ ਵੀ ਲਗਾ ਦੂੰਗੀ, ਤੁਸੀਂ ਦੇਖ ਲਿਓ। ਇਸ ਨੇ ਪਹਿਲਾਂ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਕਮੈਂਟ ਕੀਤੇ ਹੋਏ ਆ, ਕਿਸੇ ਨੇ ਦੇਖੇ ਹੋਏ ਜ਼ਰੂਰ ਦੱਸਿਓ ਕਮੈਂਟ ਦੇ ਵਿੱਚ, ਕਿਉਂਕਿ ਇਸ ਨੂੰ ਮੈਂ ਥੋੜਾ ਅੱਜ ਸਮਝ ਚ ਆਇਆ ਕਿ ਇਹ ਬੰਦਾ ਸਮਝਣ ਵਾਲੇ ਨਹੀਂ ਆ ਔਰ ਮੈਂ ਗੁੱਸੇ ਦੇ ਵਿੱਚ ਇਸ ਨੂੰ ਬਲੌਕ ਕੀਤਾ। ਅਨਬਲੌਕ ਕਿਵੇਂ ਹੁੰਦਾ ਉਸ ਦੇ ਬਾਰੇ ਥੋੜਾ ਜਿਹਾ ਡਿਫਿਕਲਟ ਹੈ, ਕਿਉਂਕਿ ਉਸਦੇ ਚਾਰ ਪੰਜ ਪ੍ਰੋਸੈਸ ਨੇ, ਖੁੱਲੇ ਟਾਈਮ 'ਚ ਅਨਬਲੌਕ ਕਰਨਾ ਪੈਂਦਾ। ਸੋ ਉਹ ਮੈਂ ਸੋਚਿਆ ਕਿ ਇਸ ਨੂੰ ਮੈਂ ਅਨਬਲੌਕ ਕਰੂੰਗੀ ਕਿ ਦੁਬਾਰਾ ਫਿਰ ਇਹ ਮੇਰੇ ਚੈਨਲ ਦੇ ਉੱਪਰ ਵਿਜ਼ਿਟ ਕਰੇ, ਅਗਰ ਇਸ ਇਹਨਾਂ ਨੂੰ ਕੋਈ ਥੋੜੀ ਬਹੁਤ ਤਮੀਜ਼ ਜਾਂ ਇਹਨਾਂ ਨੂੰ ਜਵਾਬ ਮਿਲ ਗਏ ਹੋਣ ਇਹਨਾਂ ਦੇ ਕੁਐਸਚਨ ਦੇ। ਸੋ ਬਲੌਕ ਮੈਂ ਥੋੜਾ ਗੁੱਸੇ ਵਿੱਚ ਕਰਤਾ, ਜਾਂ ਮੈਂ ਇਸ ਲਈ ਕਰਤਾ ਕਿ ਕੁਝ ਲੋਕ ਨਹੀਂ ਸਮਝਦੇ ਹੁੰਦੇ, ਉਹਨਾਂ ਨੂੰ ਜਿੰਨਾ ਮਰਜ਼ੀ ਸਮਝਾ ਲਓ, ਕੁਝ ਲੋਕ ਬਿਲਕੁਲ ਵੀ ਨਹੀਂ ਸਮਝਦੇ। ਇਹਨਾਂ ਦਾ ਰੀਸੈਂਟ ਜਿਹਾ ਇੱਕ ਮੈਸੇਜ ਆਇਆ ਕਿ ਚਾਲੀ ਵਿੱਘੇ ਜ਼ਮੀਨ ਵਾਲਾ ਚਮਚਾ ਕੌਲੀ ਰੋਟੀ ਖਾਣ ਨੂੰ ਭਾਂਡੇ ਘਰ ਨਹੀਂ ਬਣਾ ਸਕਦਾ। ਪਹਿਲਾਂ ਤਾਂ ਭੁੱਖੇ ਮਰਦੇ ਸੀ ਉਹ ਬੀਬੀ, ਕਿਉਂ ਰੋਜ਼ ਝੂਠ ਬੋਲੀ ਜਾਨੀ ਐ, ਅਸੀਂ ਤਾਂ ਦੇਖਿਆ ਨਹੀਂ ਕੋਈ ਇਸ ਤਰ੍ਹਾਂ ਦਾ ਜੱਟ, ਸਾਡੇ ਵੀ ਨੋਹਾਂ ਹੈਗੀਆਂ।
ਕਦੇ ਕੋਈ ਮੱਝਾਂ ਨਹੀਂ ਲਿਆਉਂਦੀਆਂ ਦੇਖੀਆਂ। ਦੂਜਾ ਪੱਖ ਸੁਣੇ ਬਿਨਾਂ ਅਸੀਂ ਕਿਵੇਂ ਮੰਨ ਲਈਏ ਕੋਈ ਇੰਨੇ ਮਾੜੇ ਬੰਦੇ ਨੇ? ਸਭ ਤੋਂ ਪਹਿਲਾਂ ਤਾਂ ਮੈਂ ਹੁਣ ਤੁਹਾਨੂੰ ਅੰਕਲ ਕਹਿ ਸਕਦੀ, ਕਿਉਂਕਿ ਤੁਸੀਂ ਨੋਹਾਂ ਧੀਆਂ ਵਾਲੇ, ਤੁਹਾਡੇ ਵੀ ਨੋਹਾਂ ਹੈਗੀਆਂ। ਤੁਸੀਂ ਇਹ ਲਿਖਿਆ ਤਾਂ I think ਤੁਸੀਂ ਆਪਣੀਆਂ ਨੋਹਾਂ ਬਾਰੇ ਗੱਲ ਕਰੀ ਹੋਣੀ ਹੈ। ਸਭ ਤੋਂ ਪਹਿਲਾਂ ਤੇ ਗੱਲ ਕਰਦੀ ਹੈ, ਤੁਸੀਂ ਕਿਵੇਂ ਮੰਨ ਲਓ? ਪਹਿਲੀ ਗੱਲ, ਮੈਨੂੰ ਤੁਹਾਨੂੰ ਮਨਾਉਣ ਦੀ ਲੋੜ ਨਹੀਂ ਹੈਗੀ ਕਿ ਤੁਸੀਂ ਮੰਨੋ, ਤੁਹਾਡੇ ਤੇ ਪ੍ਰੈਸ਼ਰ ਨਹੀਂ ਹੈ ਕਿ ਤੁਸੀਂ ਮੰਨੋਗੇ ਫੇਰ ਹੀ ਦੁਨੀਆ ਸਾਡੇ ਮੂਹਰੇ ਚੱਲੂਗੀ। ਨਹੀਂ, ਤੁਹਾਡੇ ਮਨਾਉਣ ਦੀ ਸਾਨੂੰ ਕੋਈ ਜ਼ਰੂਰਤ ਨਹੀਂ ਹੈ। ਫਿਰ ਵੀ ਤੁਸੀਂ ਮੰਨਣਾ ਚਾਹੁੰਦੇ ਹੋ, ਵੀਡੀਓ ਨੂੰ ਧਿਆਨ ਨਾਲ ਕੰਨ ਖੋਲ ਕੇ ਸੁਣਿਆ ਕਰੋ। ਵੀਡੀਓ ਦੇ ਵਿੱਚ ਪਿੰਡ ਦਾ ਨਾਮ ਦੇ ਕੇ ਆਈ ਹਾਂ। ਪਿੰਡ ਦੀ ਤੁਹਾਨੂੰ ਯੂ ਟੱਪਣ ਦੀ ਲੋੜ ਨਹੀਂ, ਤੁਹਾਨੂੰ ਢਾਣੀ ਦੇ ਵਿੱਚ ਪੁਰਾਣੇ ਸਰਪੰਚ ਦੇ ਘਰ ਹੈ, ਜੇ ਉਹਨਾਂ ਕੋਲੇ ਵੀਡੀਓ ਪਈਆਂ ਹੋਣੀਆਂ, ਉਹਨਾਂ ਨੂੰ ਪੁੱਛ ਲਿਓ ਵੀ ਮੈਂ ਕੀ ਕੀ ਲੈ ਕੇ ਆਈ ਹਾਂ, ਕੀ ਕੀ ਮੇਰੇ ਮਾਪਿਓ ਨੇ ਮੈਨੂੰ ਦਿੱਤਾ। ਸਿਰਫ ਇੱਕ ਮੱਝ ਨਹੀਂ ਦਿੱਤੀ, ਦੋ ਮੱਝਾਂ ਉਹਨਾਂ ਦੇ ਮਗਰ ਕੱਟੀਆਂ, ਤਿੰਨ ਗਾਵਾਂ, ਇੱਕ ਉਹਨਾਂ ਦੇ ਮਗਰ ਵੈੜ। ਸਾਡੇ ਵੈੜ ਕਹਿੰਦੇ ਆ ਜਿਹੜੀ ਵੱਛੀ ਵੱਡੀ ਹੋ ਜਾਂਦੀ ਹੈ। ਤੁਹਾਡੇ ਪਤਾ ਨਹੀਂ ਹਰ ਇੱਕ ਦੇ ਇਲਾਕੇ 'ਚ ਅੱਡ ਅੱਡ ਭਾਸ਼ਾ ਨਾਲ ਬੁਲਾਇਆ ਜਾਂਦਾ ਨਾ। ਪੰਜ ਛੇ ਪਸ਼ੂ ਦਿੱਤੇ ਸੀ ਮੈਨੂੰ। ਕਿਉਂ ਦਿੱਤੇ ਸੀ? ਘਰੇ ਦੁੱਧ ਤੇ ਲੱਸੀ ਦੇ ਦਰਸ਼ਨ ਨਹੀਂ ਹੁੰਦੇ ਸੀ, ਕਿਉਂਕਿ ਘਰ ਦੇ ਵਿੱਚ ਕੋਈ ਪਸ਼ੂ ਨਹੀਂ ਸੀ ਤੇ ਮੈਂ ਪਸ਼ੂਆਂ ਵਾਲੇ ਘਰ ਚੋਂ ਗਈ ਸੀ ਤੇ ਮੈਨੂੰ ਪਸ਼ੂਆਂ ਨਾਲ ਬਹੁਤ ਜ਼ਿਆਦਾ ਪਿਆਰ ਹੈ। ਮੈਂ ਜੇ ਘਰ 'ਚ ਪਸ਼ੂ ਮੈਂ ਹੁਣ ਦੋ ਤਿੰਨ ਸਾਲ ਦੇ ਵੇਚੇ ਹੋਏ ਆ ਤੇ ਮੈਨੂੰ ਘਰ ਖਾਣ ਨੂੰ ਦੌੜਦਾ ਹੈ ਕਿ ਮੇਰੀ ਮਜਬੂਰੀ ਸੀ, ਸਾਨੂੰ ਪਸ਼ੂ ਵੇਚਣੇ ਪਏ। ਅਸੀਂ ਵੀਹ ਪੱਚੀ ਗਾਵਾਂ ਰੱਖੀਆਂ ਹੋਈਆਂ ਇਸ ਘਰ ਦੇ ਵਿੱਚ ਤੇ ਮੈਂ ਕੋਈ ਧਰਤੀ ਦਾ ਸੀਨਾ ਪਾੜ ਕੇ ਉੱਭਰੀ ਹੋਈ ਨਹੀਂ ਕਿ ਮੈਨੂੰ ਕੋਈ ਜਾਣਦਾ ਨਹੀਂ। ਮੈਂ ਜੋ ਗੱਲਾਂ ਕਹਿਣੀਆਂ, ਜੋ ਮੈਂ ਝੂਠ ਕਹਿਣੀ ਆ, ਮੇਰੀਆਂ ਝੂਠ ਤੇ ਸੱਚ ਕੋਈ ਜਾਣਨ ਵਾਲਾ ਜਾਂ ਸੁਣਨ ਵਾਲਾ ਨਹੀਂ। ਦੋ ਹਜ਼ਾਰ ਵੋਟ ਉੱਥੇ ਹੈ, ਉੱਥੋਂ ਵਾਲੇ ਚਲੋ ਮੰਨਿਆ ਕਿ ਮੈਨੂੰ ਨਹੀਂ ਜਾਣਦੇ ਹੋਣੇ, ਕਿਉਂਕਿ ਇੱਕ ਨੌ ਚਾਰ ਦੀਵਾਰੀ 'ਚ ਰਹਿੰਦੀ ਆ, ਕੋਈ ਉਹਨੂੰ ਜ਼ਿਆਦਾ ਲੋਕ ਨਹੀਂ ਮਿਲਦੇ ਆ, ਉਹਦੇ ਬਾਰੇ ਨਹੀਂ ਪਤਾ ਹੁੰਦਾ। ਇੱਥੋਂ ਦੇ ਲੋਕ ਜਾਣਦੇ ਆ ਮੈਨੂੰ, ਇੱਥੋਂ ਦੀਆਂ ਪੰਚਾਇਤਾਂ ਜਾਣਦੀਆਂ। ਸੁਣੀ ਚੱਲਿਓ ਹੁਣ ਧਿਆਨ ਕਰਕੇ, ਹਨਾ, ਮੇਰੀ ਵੀਡੀਓ ਤੇ ਹਰ ਵੀਡੀਓ ਤੇ ਬੈਠਦੇ ਹੋ ਤਾਂ ਅੱਜ ਦੀ ਵੀਡੀਓ ਤੁਹਾਡੇ ਤੇ ਹੋਣ ਜਾ ਰਹੀ ਹੈ। I think ਇਹਨਾਂ ਦੀ ਆਈਡੀ ਦਾ ਨਾਮ ਹੈਗਾ ਦਸ਼ਮੇਸ਼ ਚੈਰਿਟੀ। ਵੈਸੇ ਤਾਂ ਮੈਂ ਸ਼ਾਊਟ ਆਊਟ ਤੁਹਾਨੂੰ ਦੇਣ ਦੀ ਕੋਈ ਮੇਰੀ ਮਨਸ਼ਾ ਨਹੀਂ ਸੀਗੀ, ਪਰ ਫਿਰ ਵੀ ਮੈਂ ਸੋਚਿਆ ਕਿ ਤੁਹਾਡਾ ਨਾਮ ਲੈ ਕੇ ਗੱਲ ਕੀਤੀ ਜਾਵੇ, ਕਿਉਂਕਿ ਮੈਂ ਕਮੈਂਟ ਵੀ ਤਾਂ ਸਕਰੀਨ ਦੇ ਉੱਪਰ ਤੁਹਾਡਾ ਲਗਾਉਂਗੀ, ਨਾਮ ਤੁਹਾਡਾ ਉੱਥੇ ਮੈਂਸ਼ਨ ਹੋ ਜਾਣਾ। ਸਭ ਤੋਂ ਪਹਿਲਾਂ ਮੈਂ ਕਲੀਅਰ ਕਰਤਾ ਕਿ ਮੈਨੂੰ ਝੂਠ ਬੋਲਣ ਦੀ ਤੁਹਾਡੇ ਕੋਲੇ ਕੋਈ ਲੋੜ ਨਹੀਂ ਹੈ, ਕਿਉਂਕਿ ਝੂਠ ਜਾਂ ਸੱਚ ਬੋਲ ਕੇ ਜਾਂ ਝੂਠ ਬੋਲ ਕੇ ਤੁਹਾਡੇ ਤੋਂ ਮੈਂ ਮਰੱਬੇ ਨਹੀਂ ਲੈਣੇ, ਨਾ ਮੈਂ ਕੋਈ ਤੁਹਾਡੇ ਤੋਂ ਇਨਸਾਫ ਲੈਣਾ। ਮਤਲਬ ਕਿ ਨਾ ਤੁਸੀਂ ਜੱਜ ਹੋ ਦਸ਼ਮੇਸ਼ ਸਾਹਿਬ ਜੀ, ਤੁਸੀਂ ਜੱਜ ਨਹੀਂ ਹੋ ਕਿ ਮੈਂ ਤੁਹਾਡੇ ਸਾਹਮਣੇ ਝੂਠ ਬੋਲੂੰਗੀ, ਤੁਸੀਂ ਮੈਨੂੰ ਫੈਸਲਾ ਮੇਰੇ ਹੱਕ 'ਚ ਕਰੋਗੇ। ਜੋ ਬੰਦੇ ਦੀ ਫਿਤਰਤ ਹੁੰਦੀ ਹੈ ਦੂਸਰਿਆਂ ਬਾਰੇ ਉਹੀ ਸੋਚਦਾ, ਜੋ ਖੁਦ ਝੂਠਾ ਹੁੰਦਾ, ਜਿਸ ਨੇ ਵੱਧ ਤੋਂ ਵੱਧ ਝੂਠ ਬੋਲੇ ਹੁੰਦੇ, ਉਹ ਹਰ ਇੱਕ ਦੇ ਸੱਚ ਨੂੰ ਝੂਠ ਦੀ ਨਿਗਾਹ ਨਾਲ ਦੇਖਦਾ ਹੁੰਦਾ। ਇਕੱਲੇ ਸੱਚ ਤੇ ਝੂਠ ਦੀ ਗੱਲ ਨਹੀਂ, ਹਰ ਤਰ੍ਹਾਂ ਦਾ ਗੁਨਾਹਗਾਰ ਬੰਦਾ ਦੂਸਰੇ ਦੇ ਵਿੱਚ ਉਹੀ ਗੁਨਾਹ ਲੱਭਦਾ ਹੁੰਦਾ ਜੋ ਉਸਦੇ ਅੰਦਰ ਹੁੰਦੀ ਹੈ। ਸੋ ਚਾਲੀ ਵਿੱਘਿਆਂ ਵਾਲੀ ਗੱਲ ਕਰ ਲਈਏ। ਚਾਲੀ ਵਿੱਘਿਆਂ ਦਾ ਕੁਛ ਇਹ ਸੀਨ ਹੈ ਕਿ ਤੇਤੀ ਵਿੱਘੇ ਜ਼ਮੀਨ ਨੇ ਮੇਰੇ ਹਸਬੈਂਡ ਕੋਲ। ਚਾਲੀਆਂ ਦਾ ਨਾਮ ਬੋਲਦੇ ਆ ਕਿ ਚਾਲੀ ਵਿੱਘੇ, ਚਾਲੀ ਵਿੱਘੇ, ਛੱਤੀ ਕੁ ਵਿੱਘੇ ਨੇ, ਜਿਨ੍ਹਾਂ ਵਿੱਚੋਂ ਤਿੰਨ ਵਿੱਘੇ ਬਰਾਨੀ ਪਈ ਹੋਈ ਹੈ, ਜਿਹਦੇ ਵਿੱਚ ਕਦੇ ਕੁਝ ਹੁੰਦਾ ਨਹੀਂ। ਤਿੰਨ ਵਿੱਘਿਆਂ ਦੀ ਗੱਲ, ਤੇਤੀ ਵਿੱਘਿਆਂ ਦੀ ਗੱਲ ਕਰਦੇ ਹਾਂ। ਪਿੱਛੇ ਜਦੋਂ ਮੇਰਾ ਵਿਆਹ ਹੋਇਆ ਸੀ ਜੀ, ਦਸ ਬਾਰਾਂ ਹਜ਼ਾਰ ਰੁਪਇਆ ਠੇਕਾ ਸੀ।
ਤੁਸੀਂ ਦੇਖ ਲਓ, ਵੱਧ ਤੋਂ ਵੱਧ ਤੇਤੀ ਵਿੱਘਿਆਂ ਦਾ, ਜੇ ਆਪਾਂ ਪੰਦਰਾਂ ਦਾ ਵੀ, ਪੰਦਰਾਂ ਨਹੀਂ ਹੈ, ਬਾਰਾਂ ਹੀ ਸੀਗਾ, ਪੰਦਰਾਂ ਨਹੀਂ ਹੈ, ਕਿਉਂਕਿ ਦੋ ਟੱਕ ਨੇ ਜ਼ਮੀਨ ਦੇ, ਇੱਕ ਦਾ ਜੇ ਪੰਦਰਾਂ ਹੋਊਗਾ ਤਾਂ ਦੂਸਰੀ ਦਾ ਦਸ ਹਜ਼ਾਰ ਹੀ ਠੇਕਾ ਮਿਲਦਾ ਹੋਣਾ। ਪੰਜ ਲੱਖ ਰੁਪਈਆ ਸਾਲ ਦਾ ਠੇਕਾ ਬੜੀ ਮੁਸ਼ਕਲ ਨਾਲ ਮਿਲਦਾ ਸੀ। ਉਸ ਦੇ ਵਿੱਚੋਂ ਇੱਕ ਲੱਖ ਮੇਰੀ ਸੱਸ ਦੇ ਇਲਾਜ ਤੇ ਪੱਕਾ ਸੀ ਸਾਲ ਦਾ, ਦਵਾਈਆਂ ਖਾਂਦੇ ਸੀ। ਇੱਕ ਲੱਖ ਮੇਰਾ ਸਹੁਰਾ ਪੋਸਤ ਤੇ ਸ਼ਰਾਬ ਪੀਂਦਾ ਸੀ। ਇੱਕ ਲੱਖ ਦਾ ਮੇਰਾ ਹਸਬੈਂਡ ਖੁਦ ਦਾਰੂ ਪੀਂਦਾ ਸੀ ਪੂਰੇ ਸਾਲ 'ਚ, ਔਰ ਦੂਸਰਾ ਜਿਹੜੀਆਂ ਆਸ਼ਕੀਆਂ ਕਰਦਾ ਸੀ ਉਹ ਬਿਨਾਂ ਪੈਸੇ ਤੋਂ ਥੋੜ੍ਹੀ ਹੁੰਦੀਆਂ ਸੀ। ਪਿਛਲਾ ਬਚਿਆ ਜੀ ਜਿਹੜਾ ਡੇਢ ਦੋ ਲੱਖ, ਉਹ ਭੈਣ ਤੇ ਪ੍ਰਾਹੁਣਾ ਵੀ ਤਾਂ ਪਾਲਣੇ ਸੀ, ਕੁੜੀ ਪ੍ਰਾਹੁਣਾ ਵੀ ਤਾਂ ਲੈ ਕੇ ਜਾਂਦੇ ਆ ਨਾ। ਹੁਣ ਆ ਜਾਂਦੇ ਮੇਰੇ ਤੇ। ਮੇਰੇ ਜਵਾਕਾਂ ਦੀਆਂ ਫੀਸਾਂ ਨਹੀਂ ਭਰੀਆਂ ਕਦੇ, ਸਾਨੂੰ ਕਦੇ ਕੱਪੜਾ ਨਸੀਬ ਨਹੀਂ ਹੋਇਆ ਉਸ ਘਰ ਦੇ ਵਿੱਚੋਂ। ਉਸ ਪਿੰਡ ਦੇ ਵਿੱਚ ਮਾਰਨਿੰਗ ਮਾਰਨਿੰਗ ਗਲੋਰੀ ਨਹੀਂ, ਉਹਦੇ ਨਾਲ ਅੱਗੇ ਨਾ ਇੱਕ ਸਕੂਲ ਹੈ ਭਵਿਆ ਐਂਜਲ, ਕੱਸੀ ਤੇ ਰਹਿ ਜਾਂਦਾ ਪਿੰਡ ਦੇ। ਜਾ ਕੇ ਅੱਜ ਤੋਂ ਅੱਠ ਸਾਲ ਪੁਰਾਣਾ ਤੁਸੀਂ ਰਿਕਾਰਡ ਖੋਲਿਓ, ਬੱਤੀ ਹਜ਼ਾਰ ਰੁਪਈਆ ਹਜੇ ਫੀਸ ਭਰਨ ਵਾਲੀ ਪਈ ਹੈ ਮੇਰੇ ਜਵਾਕਾਂ ਦੀ। ਤੁਹਾਨੂੰ ਤਾਂ ਇਹ ਵੀ ਸੱਚ ਨਹੀਂ ਆਉਣਾ ਵੀ ਬੱਚੇ ਆਪਣੇ ਬੱਚਿਆਂ ਦੀ ਫੀਸ ਨਹੀਂ ਭਰਦਾ ਸੀ ਉਹ ਬੰਦਾ। ਤੇ ਉਹਨਾਂ ਨੂੰ ਪੁੱਛਿਓ ਕਿ ਪਿਛਲੀ ਫੀਸ ਕੌਣ ਭਰ ਕੇ ਗਿਆ ਸੀ ਬੱਚਿਆਂ ਦੀ। ਜੇ ਇੰਨਾ ਇੰਟਰਸਟ ਹੈ ਜਾਣਨ ਦਾ, ਜਾਓ, ਰੋਕਿਆ ਕੀ ਨਹੀਂ ਹੈ? ਮਨਾ ਕੀਤਾ ਕਿਸੇ ਨੇ? ਝੂਠਾ ਬੰਦਾ ਪਿੰਡਾਂ ਦੇ ਨਾਮ ਨਹੀਂ ਦੱਸਦਾ ਹੁੰਦਾ, ਚੋਰਾਂ ਨੇ ਕਦੇ ਨਾਂ ਨਹੀਂ ਦੱਸਦਾ ਹੁੰਦਾ, ਕਿਉਂਕਿ ਚੋਰ ਕਦੇ ਕਹਿਣਗੇ ਕਿ ਮੈਂ ਚੋਰੀ ਕੀਤੀ ਹੈ? ਨਹੀਂ ਕਹਿਣਗੇ। ਤੁਹਾਨੂੰ ਮੈਂ ਇੱਕ ਇੱਕ ਨਾਮ, ਐਡਰੈਸ, ਲੋਕੇਸ਼ਨ ਤੱਕ ਦੱਸੀ ਹੋਈ ਹੈ, ਘਰ ਦਾ ਐਡਰੈਸ ਦੱਸਿਆ ਹੋਇਆ ਕਿ ਕਿੱਥੇ ਪੈਂਦਾ। ਜਾਓ, ਪਿੰਡ ਵੜਨ ਦੀ ਲੋੜ ਨਹੀਂ ਤੁਹਾਨੂੰ, ਜੂਹ ਤੇ ਸਾਰਾ ਕੁਝ ਪਤਾ ਲੱਗਣਾ, ਜੂਹ ਤੋਂ ਬਾਹਰ ਹੀ ਲੱਗ ਜਾਣਾ, ਢਾਣੀਆਂ 'ਚ ਢਾਣੀਆਂ 'ਚ ਇਨਕੁਆਇਰੀ ਕਰ ਲਿਓ। ਫਿਰ ਤੁਸੀਂ ਕਹਿਣੇ ਆ ਕਿ ਮੱਝਾਂ ਗਾਵਾਂ ਅਸੀਂ ਤਾਂ ਕਦੇ ਦੇਖੀਆਂ ਨਹੀਂ। ਜ਼ਰੂਰੀ ਨਹੀਂ ਕਿ ਦੁਨੀਆ 'ਚ ਸਭ ਕੁਝ ਤੁਸੀਂ ਵੇਖਿਆ ਹੋਵੇ। ਤੁਹਾਡੇ ਇਹ ਚੀਜ਼ਾਂ ਨਹੀਂ ਤਾਂ ਜ਼ਰੂਰੀ ਨਹੀਂ ਕਿ ਸਾਰੀ ਦੁਨੀਆ ਤੇ ਉਹ ਚੀਜ਼ਾਂ ਨਹੀਂ ਹੋਣਗੀਆਂ। ਤੁਸੀਂ ਤਾਂ ਕਹਿ ਦੋਗੇ ਕਿ ਅਸੀਂ ਕਦੇ ਕਿਸੇ ਦਾ ਬਲਾਤਕਾਰ ਵੀ ਨਹੀਂ ਦੇਖਿਆ, ਛੋਟੀਆਂ-ਛੋਟੀਆਂ ਬੱਚੀਆਂ ਦੇ ਰੇਪ ਹੁੰਦੇ ਆ, ਫਿਰ ਤੁਸੀਂ ਤਾਂ ਉਹ ਵੀ ਤੁਹਾਡੇ ਘਰਾਂ ਦੇ ਵਿੱਚ ਜਾਂ ਨਹੀਂ ਦੇਖੇ ਹੋਣੇ ਆਂਢ ਗੁਆਂਢ ਦੇ ਵਿੱਚ, ਫਿਰ ਉਹ ਵੀ ਝੂਠ ਹੈ। ਜੋ ਆਏ ਤੀਜੇ ਚੌਥੇ ਦਿਨ ਦਾਜ ਦਹੇਜ ਦੀ ਬਲੀ ਚੜ੍ਹ ਜਾਂਦੀਆਂ, ਜੋ ਸਾੜੀਆਂ ਜਾਂਦੀਆਂ, ਜੋ ਸੁਸਾਈਡ ਕਰ ਲੈਂਦੀਆਂ, ਉਹ ਮਜ਼ਾਕ 'ਚ ਕਰਦੀਆਂ, ਉਹ ਵੀ ਫਿਰ ਝੂਠ ਹੈ। ਮਰਨਾ ਮਰਨਾ ਬਹੁਤ ਵੱਡੀ ਗੱਲ ਹੁੰਦੀ ਹੈ, ਮਰਨ ਨੂੰ ਕਿਸੇ ਦਾ ਜੀ ਨਹੀਂ ਕਰਦਾ। ਤੁਹਾਡੀ ਨਜ਼ਰ 'ਚ ਤਾਂ ਫਿਰ ਉਹ ਵੀ ਝੂਠ ਹੋਣੇ, ਕਿਉਂਕਿ ਤੁਸੀਂ ਕਹਿ ਤਾਂ ਤਾਂ ਬਸ ਫਿਰ ਤੁਹਾਡੇ ਹਿਸਾਬ ਨਾਲ ਹੀ ਮਤਲਬ ਸਭ ਕੁਝ ਸਹੀ ਹੋਣਾ, ਕਿਉਂਕਿ ਤੁਹਾਡੀਆਂ ਨੋਹਾਂ ਮੱਝਾਂ ਨਹੀਂ ਲਿਆਈਆਂ, ਅਸੀਂ ਲੈ ਕੇ ਗਏ ਹਾਂ ਭਾਈ। ਸਾਡੇ ਰਿਵਾਜ ਹੈ, ਸਾਡੇ ਰਿਵਾਜ ਹੈ ਕਿ ਜਦੋਂ ਸੱਸ ਤਾਨੇ ਮਿਹਣੇ ਦਿੰਦੀ ਹੈ ਕਿ ਤੇਰੇ ਪੇਕਿਆਂ ਦੀ ਲਿਆਂਦੀ ਮੱਝ ਦਾ ਦੁੱਧ ਪੀ ਲਾ, ਤੇਰੇ ਪੇਕਿਆਂ ਤੋਂ ਆਏ ਪਸ਼ੂਆਂ ਦਾ ਦੁੱਧ ਪੀ ਲਾ, ਤਾਂ ਸਾਡੇ ਭਾਈ ਮਾਂ ਪਿਓ ਮੱਝਾਂ ਗਾਵਾਂ ਦਿੰਦੇ ਆ। ਤੇ ਮੈਂ ਕੰਮ ਵਾਲੀ ਸੀ ਕਿ ਮੈਂ ਉਹਨਾਂ ਦੀਆਂ ਕੱਟੀਆਂ ਵੱਛੀਆਂ ਮਗਰ ਰਲਾ ਕੇ ਮੈਂ ਇੱਕ ਮੱਝ ਤੋਂ ਦੋ ਦੋ ਬਣਾਈਆਂ ਸੀ।
ਨਹੀਂ ਸਮਝੇ ਹੋਣੇ ਤੁਸੀਂ, ਠੀਕ ਹੈ, ਇਹ ਵੀ ਛੱਡੋ। ਹੁਣ ਤੁਸੀਂ ਤਾਂ ਇਹ ਵੀ ਨਹੀਂ ਮੰਨੋਗੇ, ਮੇਰਾ ਵਿਆਹ ਹੋਇਆ ਸੀ ਦੋ ਹਜ਼ਾਰ ਨੌਂ ਦੇ ਵਿੱਚ। ਉਸ ਟਾਈਮ ਤੇ ਮੇਰਾ ਘਰ ਵਾਲਾ ਊਠ ਹੁੰਦਾ ਨਾ, ਬੋਤਾ ਕਹਿੰਦੇ ਆ, ਬੋਤਾ, ਊਠ, ਸਾਡੇ ਕਈ ਬੋਤਾ ਕਹਿੰਦੇ ਆ ਵੀ ਬੋਤੇ ਨਾਲ ਵਾਹੀ ਕਰਦਾ ਸੀ। ਊਠ ਹੁੰਦਾ ਜਿਹੜਾ, ਊਠ ਨਾਲ ਵਾਹੀ ਕਰਦਾ ਸੀ। ਮਗਰ ਊਠ ਦੇ ਇੱਕ ਛੋਟੀ ਜਿਹੀ ਨਾ ਟਰਾਲੀ ਗੱਡੀ ਹੁੰਦੀ ਹੈ ਲੋਹੇ ਦੀ ਬਣੀ, ਟਰਾਲੀ ਵਰਗੀ, ਉਹ ਗੱਡੀ ਪਾਈ ਸੀ। ਸਾਰਾ ਪਿੰਡ ਜਿਉਂਦਾ, ਕੋਈ ਮਰ ਨਹੀਂ ਗਏ, ਨਾ ਉੱਥੋਂ ਦੇ ਨਾ ਇੱਥੋਂ ਦੇ, ਆਓ ਪਤਾ ਕਰੋ। ਊਠ ਦੇ ਨਾਲ ਖੇਤੀ ਕੀਤੀ ਹੈ। ਫਿਰ ਮੇਰੇ ਤੋਂ ਡੇਢ ਸਾਲ ਬਾਅਦ ਸਿਉਣਾ ਮੰਗਿਆ ਗਿਆ ਕਿ ਭਾਈ ਸਿਉਣਾ ਦੇ, ਅਸੀਂ ਟਰੈਕਟਰ ਲੈ ਲਈਏ, ਕਿਉਂਕਿ ਮੈਂ ਕਹਿੰਦੀ ਹੁੰਦੀ ਸੀ ਕਿ ਟਰੈਕਟਰ ਨਾਲ ਵਾਹੀ ਕਰੋ। ਟਰੈਕਟਰ ਦੇ ਨਾਲ ਵਾਹੀ ਤਾਂ ਕਰਾਂਗੇ ਜੇ ਤੂੰ ਲਿਆ ਕੇ ਦੇਂਗੀ। ਮੇਰੇ ਘਰਦਿਆਂ ਨੇ ਟਰੈਕਟਰ ਦੇ ਜਾਂ ਕਾਰ ਦੇ ਇਹਨਾਂ ਦੀ ਝੋਲੀ 'ਚ ਪੈਸੇ ਪਾਏ ਸੀ ਵਿਆਹ ਵੇਲੇ, ਮੂਵੀ ਵੀਡੀਓ ਬਣੀ ਹੋਈ ਹੈ, ਫੋਟੋਆਂ ਨੇ। ਲੋਕ ਸੀ ਉੱਥੇ ਦੋ ਸੌ ਬੰਦਾ ਸ਼ਗਨ ਤੇ ਬੈਠਾ ਹੋਣਾ, ਜਿਹਨੇ ਵੇਖਿਆ ਹੋਣਾ ਵੀ ਝੋਲੀ 'ਚ ਪੈਸਿਆਂ ਦੀਆਂ ਗੁੱਟੀਆਂ ਪੈ ਰਹੀਆਂ। ਤੁਹਾਨੂੰ ਤਾਂ ਇਹ ਵੀ ਸੱਚ ਨਹੀਂ ਲੱਗਿਆ ਹੋਣਾ। ਹੁਣ ਤੁਹਾਨੂੰ ਸੱਚ ਮੈਂ ਇੱਥੇ ਆ ਕੇ ਸਰਟੀਫਿਕੇਟ ਥੋੜ੍ਹੀ ਦੇ ਕੇ ਜਾਊਂਗੀ, ਤੁਹਾਨੂੰ ਆਪ ਨੂੰ ਆਉਣਾ ਪੈਣਾ ਜੇ ਇੰਨੀ ਦਿਲਚਸਪੀ ਹੈ ਸੱਚ ਜਾਣਨ ਦੀ। ਸਾਡੇ ਭਾਈ ਰਿਵਾਜ ਹੈ, ਅਸੀਂ ਇਹ ਚੀਜ਼ਾਂ ਕਰਦੇ ਆਂ ਤੇ ਅਸੀਂ ਇਹਨਾਂ ਦੇ ਖਾਮਿਆਜੇ ਵੀ ਭਰਦੇ ਆਂ, ਭਰਦੇ ਆਂ ਅਸੀਂ ਖਾਮਿਆਜ਼ੇ। ਸਾਡੇ ਵੱਧ ਤੋਂ ਵੱਧ ਧੀਆਂ ਨੂੰ ਸੁਖੀ ਰੱਖਣ ਲਈ ਪੈਸਾ ਦਹੇਜ ਦਿੱਤਾ ਜਾਂਦਾ ਹੈ, ਪਰ ਕਈ ਲਾਲਚੀ ਦਾਜ ਨਾਲ ਵੀ ਨਹੀਂ ਰੱਜਦੇ, ਫਿਰ ਵੀ ਤਸ਼ੱਦਦ ਕਰਦੇ ਐ। ਊਠ ਦੇ ਨਾਲ ਡੇਢ ਸਾਲ ਮੇਰੇ ਵਿਆਹ ਤੱਕ ਖੇਤੀ ਹੋਈ ਹੈ, ਉਸ ਤੋਂ ਬਾਅਦ ਟਰੈਕਟਰ ਲਿਆ ਗਿਆ। ਫਿਰ ਟਰੈਕਟਰ ਦੇ ਨਾਲ ਇਹਨਾਂ ਨੇ ਥੋੜ੍ਹੀ ਬਹੁਤ ਵਾਹੀ ਕੀਤੀ। ਵਾਹੀ ਜਨਾਬ ਤੋਂ ਨਹੀਂ ਹੋਈ, ਕਿਉਂਕਿ ਖੇਤੀ ਹੁੰਦੀ ਨਹੀਂ ਸੀ ਜਦੋਂ ਘਰ ਦੇ ਵਿੱਚ ਬੱਚਿਆਂ ਨੂੰ ਤਾਂ ਪੰਜ ਪੈਸੇ ਨਹੀਂ ਦੇਣੇ, ਘਰ ਦੀ ਨੂੰਹ ਤੋਂ ਗਧਿਆਂ ਦੀ ਤਰ੍ਹਾਂ ਸਵੇਰੇ ਪੌਣੇ ਚਾਰ ਵਜੇ ਪਾਠੀ ਤੇ ਉੱਠਣ ਤੋਂ ਪਹਿਲਾਂ ਉੱਠ ਕੇ ਸਾਰੇ ਵਿਹੜੇ ਨੂੰ ਸੁੰਭਰਨਾ। ਕਨਾਲ ਡੇਢ ਕਨਾਲ ਦੇ ਵਿੱਚ ਜਗ੍ਹਾ ਹੋਣੀ ਹੈ ਜਿਹੜੀ ਇਹਨਾਂ ਦਾ ਘਰ ਸੀਗਾ ਖੁੱਲ੍ਹਾ, ਜਿਵੇਂ ਵਾੜਾ ਵਲਿਆ ਹੋਇਆ, ਜਿਹਨੂੰ ਸਾਰੇ ਨੂੰ ਮੇਨਟੇਨ ਕਰਨਾ ਸੀ, ਕਿਉਂਕਿ ਮੈਂ ਮੇਨਟੇਨੈਂਸ ਬਹੁਤ ਰੱਖਦੀ ਹਾਂ ਘਰ ਦੇ ਵਿੱਚ, ਮੈਨੂੰ ਗੰਦ ਪਸੰਦ ਨਹੀਂ ਹੈ। ਸਾਰੇ ਕੰਮ ਕਰਨੇ, ਦਵਾਈ ਬੂਟੀ ਲਈ ਪੇਕੇ ਭੇਜ ਦੇਣਾ। ਤੁਸੀਂ ਤਾਂ ਇਹ ਵੀ ਨਹੀਂ ਮੰਨਦੇ ਹੋਵੋਗੇ ਦਸ਼ਮੇਸ਼ ਜੀ ਕਿ ਜਦੋਂ ਬੱਚੇ ਹੋਏ ਐ, ਅੱਠ ਅੱਠ ਮਹੀਨੇ ਆਪਣੇ ਘਰੇ ਕੰਮ ਕਰਾ ਕੇ ਨੌਵੇਂ ਮਹੀਨੇ ਪੇਕੇ ਇਸ ਲਈ ਭੇਜ ਦਿੱਤਾ ਜਾਂਦਾ ਸੀ ਕਿਤੇ ਵੱਡੇ ਆਪਰੇਸ਼ਨ ਨਾਲ ਬੱਚਾ ਨਾ ਹੋ ਜੇ ਤੇ ਸਾਨੂੰ ਪੰਜਾਹ ਹਜ਼ਾਰ ਦਾ ਖਮ ਪੈ ਨਾ ਜਾਵੇ ਖਾਮਿਆਜ਼ਾ। ਤਿੰਨ ਮਤਲਬ ਦੋ ਮੇਰੇ ਬੱਚੇ ਹੋਏ ਆ, ਪੰਜ ਛੇ ਮੇਰੇ ਅਬੋਰਸ਼ਨ ਹੋਏ ਆ। ਜਦੋਂ ਮੈਂ ਬਿਮਾਰ ਹੋ ਜਾਂਦੀ ਸੀ ਤਾਂ ਮੇਰੇ ਪੇਕੇ ਫੋਨ ਕਰਕੇ ਬੁਲਾ ਲੈਂਦੇ ਸੀਗੇ ਉਹਨਾਂ ਨੂੰ ਕਿ ਆਪਣੀ ਤੁਹਾਡੀ ਬਿਮਾਰ ਹੋ ਗਈ, ਕਰਾਓ ਟਰੀਟਮੈਂਟ। ਤੁਸੀਂ ਕਿਉਂ ਮੰਨੋਗੇ? ਤੁਹਾਡੇ ਨਾਲ ਹੋਈਆਂ ਨਹੀਂ, ਤੁਹਾਡੀਆਂ ਧੀਆਂ ਸੌਖੀਆਂ ਹੋਣਗੀਆਂ ਦਸ਼ਮੇਸ਼ ਜੀ, ਤੁਹਾਡੀਆਂ ਧੀਆਂ ਅੱਛੀਆਂ ਹੋਣਗੀਆਂ। ਤੁਸੀਂ ਇਹ ਚੀਜ਼ਾਂ ਨਹੀਂ ਦੇਖੀਆਂ, ਇਹਦੇ ਵਿੱਚ ਤੁਹਾਡਾ ਵੀ ਕੋਈ ਕਸੂਰ ਨਹੀਂ, ਪਰ ਜੇ ਤੁਸੀਂ ਨਹੀਂ ਦੇਖਿਆ ਤਾਂ ਕਿਸੇ ਹੋਰ ਨੂੰ ਤੁਸੀਂ ਖਰੋਦੋ ਨਾ, ਕਿਉਂਕਿ ਇਸ ਤਰ੍ਹਾਂ ਖਰੋਂਦਣ ਨਾਲ ਤੁਹਾਡਾ ਸੱਚ ਸਾਡੇ ਤੇ ਲਾਗੂ ਨਹੀਂ ਹੋ ਜਾਣਾ, ਸਾਡਾ ਸੱਚ ਦਬ ਨਹੀਂ ਜਾਣਾ। ਮੈਂ ਸਮਝਦੀ ਹਾਂ ਤੁਸੀਂ ਕਿਉਂ ਬੋਲਦੇ ਹੋ, ਕਿਉਂਕਿ ਤੁਸੀਂ ਮਰਦ ਪ੍ਰਧਾਨ ਸਮਾਜ ਦੇ ਠੇਕੇਦਾਰ ਹੋ। ਤੁਹਾਨੂੰ ਚੰਗਾ ਨਹੀਂ ਲੱਗਦਾ ਕਿ ਔਰਤਾਂ ਮਰਦਾਂ ਦੀਆਂ ਕਰਤੂਤਾਂ ਬਾਹਰ ਰੱਖਣ। ਤੁਹਾਨੂੰ ਬਿਲਕੁਲ ਪਸੰਦ ਨਹੀਂ ਹੈ ਕਿ ਮਰਦ ਜੋ ਔਰਤ ਦੇ ਨਾਲ ਗਿਰੀ ਤੋਂ ਗਿਰੀ ਤੁੱਛ ਹਰਕਤ ਕਰਦੇ ਹੈ, ਉਸ ਨੂੰ ਔਰਤ ਆਪਣੀ ਜ਼ੁਬਾਨ ਨਾਲ ਸਮਾਜ ਦੇ ਸਾਹਮਣੇ ਨੰਗਾ ਕਰੇ ਕਿ ਮਰਦ ਐਡਾ ਗੰਦਾ ਤੇ ਜ਼ਾਲਿਮ ਵੀ ਹੋ ਸਕਦਾ ਹੈ।
ਤੁਹਾਨੂੰ ਕਿਉਂ ਚੰਗੀਆਂ ਲੱਗਣਗੀਆਂ ਸਾਡੀਆਂ ਗੱਲਾਂ ਜੀ? ਕਿਉਂ ਸੱਚ ਲੱਗਣਗੀਆਂ? ਕਿਉਂਕਿ ਅਸੀਂ ਤੁਹਾਡੇ ਪੋਤੜੇ ਫਰੋਲਦੇ ਆਂ ਤੇ ਤੁਹਾਨੂੰ ਥੋੜੀ ਪਸੰਦ ਆਏਗਾ ਕਿ ਅਸੀਂ ਤੁਹਾਡੇ ਪੋਤੜੇ ਫਰੋਲਦੇ ਆਂ। ਇਹਨਾਂ ਨੇ ਇੱਕ ਕਮੈਂਟ ਹੋਰ ਕੀਤਾ ਸੀ। ਅੱਛਾ, ਆਪਾਂ ਪਹਿਲਾਂ ਇਹਨੂੰ ਕੰਪਲੀਟ ਕਰ ਲੈਂਦੇ ਹਾਂ ਕਿ ਉਹਨਾਂ ਦੇ ਘਰੇ ਭਾਈ ਕੌਲੀਆਂ ਚਮਚੇ ਵੀ ਨਹੀਂ ਸੀ। ਜ਼ਰੂਰੀ ਨਹੀਂ ਹੁੰਦਾ ਹਰ ਇੱਕ ਬੰਦਾ ਆਪਣੇ ਘਰ 'ਚ ਚੀਜ਼ਾਂ ਬਣਾਉਣ ਵਾਲਾ ਹੋਵੇ। ਅਯਾਸ਼ ਬੰਦਾ ਆਪਣੇ ਘਰੇ ਚੀਜ਼ਾਂ ਨਹੀਂ ਬਣਾਊਗਾ। ਤੇ ਇਸ ਗੱਲ ਦੇ ਉੱਤੇ ਮੈਂ ਇੱਕ ਸੌ ਦਸ ਪਰਸੈਂਟ ਮੋਹਰ ਲਗਾਉਣੀ ਕਿ ਉਸ ਘਰ ਦੇ ਵਿੱਚ ਚਮਚਾ ਵੀ ਮੇਰਾ ਹੈ। ਗੁਰਦੁਆਰਾ ਸਾਹਿਬ ਦੇ ਸਾਹਮਣੇ ਘਰ ਹੈ, ਉਸੇ ਗੁਰੂ ਗੁਰਦੁਆਰਾ ਸਾਹਿਬ ਜੀ ਦੀ ਓਟ ਲੈ ਕੇ ਉਹ ਕਹਿ ਦੇਣ ਕਿ ਇੱਥੇ ਚਮਚਾ ਵੀ ਸਾਡਾ ਹੈ। ਗੱਲਾਂ ਬਹੁਤ ਹੁੰਦੀਆਂ ਨੇ ਕਰਨ ਵਾਸਤੇ, ਕਹਿਣਾ ਬੜਾ ਸੌਖਾ ਹੁੰਦਾ ਹੈ, ਪਤਾ ਉਸ ਨੂੰ ਹੁੰਦਾ ਜੋ ਇਸ ਚੀਜ਼ ਦੇ ਵਿੱਚੋਂ ਲੰਘ ਗਿਆ। ਤੇ ਅੱਜ ਲੰਘ ਕੇ ਅਸੀਂ ਜੇ ਸਟਰੋਂਗ ਹੋਏ ਹਾਂ ਤਾਂ ਚਤਰ ਹੋਏ ਹਾਂ, ਤਾਂ ਸਾਨੂੰ ਕੋਈ ਇਸ ਚੀਜ਼ ਤੇ ਪਛਤਾਵਾ ਨਹੀਂ ਹੈ। ਅਸੀਂ ਬਹੁਤ ਕੁਝ ਗਵਾ ਕੇ ਚਤਰ ਹੋਏ ਹਾਂ ਤੇ ਉਹ ਸਾਨੂੰ ਹੋਣਾ ਪਿਆ, ਕਿਉਂਕਿ ਅਸੀਂ ਅੱਜ ਤਾਂ ਇੱਕ ਦੇ ਹੱਥੋਂ ਲੁੱਟੇ ਹਾਂ। ਤੇ ਜੇ ਅਸੀਂ ਚਤਰ ਨਾ ਹੁੰਦੇ ਤੇ ਤੁਹਾਡੇ ਵਰਗੇ ਪਤਾ ਨਹੀਂ ਸਾਨੂੰ ਕਿੰਨੇ ਹੋਰ ਲੁੱਟ ਕੇ ਚਲੇ ਜਾਂਦੇ। ਸਮੇਂ ਦੀ ਮੰਗ ਸੀ ਸਾਡਾ ਚਤਰ ਹੋਣਾ, ਚਲਾਕ ਹੋਣਾ, ਸਾਡਾ ਆਪਣੇ ਆਪ ਦੇ ਵਿੱਚ ਡਿਪੈਂਡ ਹੋਣਾ ਖੁਦ ਆਪਣੇ ਆਪ ਤੇ। ਸਮੇਂ ਦੀ ਮੰਗ ਸੀ ਇਹ। ਔਰ ਦੂਸਰੀ ਤੁਹਾਡੇ ਨਾਲ ਦੂਸਰੇ ਕਮੈਂਟ ਦੀ ਗੱਲ ਕਰ ਲਈਏ ਕਿ ਮਾਮੇ ਮਾਸੀਆਂ ਭੂਆ ਦੇ ਮੁੰਡੇ ਅਸੀਂ ਤਾਂ ਅੱਜ ਤੱਕ ਨਹੀਂ ਦੇਖੇ ਇੰਨਾ ਕੁਝ ਦਿੰਦੇ ਹੋਏ। ਤੁਸੀਂ ਦਸ਼ਮੇਸ਼ ਜੀ ਦੇਖਿਆ ਕੀ ਹੈ? ਤੁਸੀਂ ਫਿਰ ਦੇਖਿਆ ਕੀ ਹੈ ਦੁਨੀਆ ਤੇ? ਜੇ ਤੁਹਾਡੇ ਵਰਗੇ ਸਾਰੇ ਲੋਕ ਹੋ ਜਾਣ ਤਾਂ ਫਿਰ ਇਹ ਦੁਨੀਆ ਕਾਹਦੇ ਤੇ ਖੜੀ ਹੋਈ ਹੈ? ਫਿਰ ਚੰਗੇ ਲੋਕ ਕੌਣ ਨੇ? ਚੰਗੇ ਲੋਕ, ਭਲੇ ਮਾਨਸ ਲੋਕ, ਹਮਦਰਦ ਲੋਕ ਕੌਣ ਨੇ? ਫਿਰ ਤਾਂ ਉਹ ਹੈ ਹੀ ਨਹੀਂ ਦੁਨੀਆ ਤੇ ਕੁਝ ਵੀ। ਜ਼ਰੂਰੀ ਨਹੀਂ ਕਿ ਤੁਸੀਂ ਆਪਣੀਆਂ ਧੀਆਂ ਭੈਣਾਂ ਦੇ ਲਈ ਕੁਝ ਨਹੀਂ ਕਰਦੇ ਹੋ, ਤੁਸੀਂ ਆਪਣੇ ਰਿਸ਼ਤੇਦਾਰ ਤੇ ਮੁਸੀਬਤ ਪਈ ਹੈ ਉਹਨਾਂ ਦੀ ਮਦਦ ਨਹੀਂ ਕਰਦੇ ਹੋ ਤੇ ਤੁਹਾਡੇ ਵਰਗੇ ਸਾਰੀ ਦੁਨੀਆ ਹੋਏਗੀ। ਨਹੀਂ ਹੈ, ਕਿਉਂਕਿ ਉਹ ਉਹ ਭਰਾ ਨੇ ਮੇਰੇ ਜਿਹੜੇ ਸੱਤ ਬਗਾਨੇ ਮਤਲਬ ਬਾਜ਼ਾਰ ਦੇ ਵਿੱਚ ਜਾਣ ਨਾ, ਜਦੋਂ ਹੁਣ ਆਏ ਸੀ ਤੇ ਜਿਹੜੀ ਭੀਖ ਮੰਗਦੀਆਂ ਹੁੰਦੀਆਂ ਦੋ ਟੱਕਰੀਆਂ, ਉਹਨਾਂ ਨੂੰ ਆਟਾ ਰਾਸ਼ਨ ਦਵਾਤਾ ਪੰਜ ਪੰਜ ਹਜ਼ਾਰ ਦਾ। ਉਹਨਾਂ ਨੂੰ ਦੇਖ ਕੇ ਦਸ ਹੋਰ ਆ ਗਈਆਂ, ਦਸਾਂ ਨੂੰ ਦਵਾਤਾ। ਜਦੋਂ ਰੋਕਿਆ ਕਿ ਇਹਨਾਂ ਦਾ ਧੰਦਾ ਜੀ, ਇੰਨਾ ਨਾ ਦਿਓ ਇਹਨਾਂ ਨੂੰ, ਤਾਂ ਉਹਨਾਂ ਨੇ ਇਹ ਕਿਹਾ ਕਿ ਉਹ ਉੱਪਰ ਵਾਲਾ ਦੇਖਦਾ, ਸਾਡਾ ਕਰਮ ਹੈ ਇਹਨਾਂ ਨੂੰ ਦੇਣਾ, ਇਹ ਕੀ ਕਰਦੀਆਂ ਅੱਗੇ ਉਹ ਇਹਨਾਂ ਦਾ ਕਰਮ ਹੈ। ਜੋ ਸੱਤ ਬਗਾਨੇ ਲੋਕਾਂ ਦੇ ਲਈ ਇੰਨਾ ਦੇ ਸਕਦੇ ਆ ਤੇ ਉਹ ਆਪਣੀ ਭੈਣ ਨੂੰ ਨਾ ਦੇਣਗੇ? ਤੁਸੀਂ ਦੇਖਿਆ ਨਹੀਂ ਹੈ ਕੁਛ, ਮਤਲਬ ਤੁਸੀਂ ਜੇ ਉਮਰ ਦਰਾਜ਼ ਬੰਦੇ ਹੋ ਨਾ, ਤੁਹਾਡੇ ਨਾਲ ਅਸੀਂ ਬਹਿਸ ਤੇ ਚੰਗੇ ਨਹੀਂ ਲੱਗਦੇ ਆ, ਪਰ ਤੁਸੀਂ ਦੁਨੀਆ 'ਚ ਸੱਚੀ ਮੁੱਚੀ ਕੁਛ ਨਹੀਂ ਦੇਖਿਆ। ਤੁਸੀਂ ਆਏ, ਉਮਰ ਬਿਤਾਈ, ਚਿੱਟੀ ਦਾੜੀ ਹੋ ਗਈ ਹੋਣੀ ਤੁਹਾਡੇ, ਪਰ ਤੁਸੀਂ ਦੇਖਿਆ ਕੁਛ ਵੀ ਨਹੀਂ ਹੈ। ਉਤਾਰ ਚੜਾਵ ਅਸਲੀ ਜ਼ਿੰਦਗੀ ਨਾਲ ਤੁਹਾਡਾ ਕਦੇ ਸਾਹਮਣਾ ਨਹੀਂ ਹੋਇਆ। ਤੇ ਜਿਹੜੀ ਗੱਲ ਹੈ ਮਾਮੇ ਮਾਸੀਆਂ, ਲੋਕ ਨਾਮ ਦੇ ਰਿਸ਼ਤੇ ਨੇ ਕਿ ਮਾਮੇ ਔਰ ਮਾਸੀਆਂ ਦੇ, ਜਦੋਂ ਜੰਮੇ ਇਕੱਠੇ ਹੋ ਗਏ, ਪਲੇ ਇਕੱਠੇ ਹੋ ਗਏ, ਸਿਰਫ ਨਾਮ ਲੱਗਦਾ ਮਾਮੇ ਮਾਸੀਆਂ ਦੇ ਬੱਚੇ, ਭੈਣ ਭਰਾਵਾਂ ਦਾ ਰਿਸ਼ਤਾ ਹੁੰਦਾ। ਤੇ ਬਹੁਤ ਸਾਰੇ ਭਰਾ ਆਪਣੀਆਂ ਭੈਣਾਂ ਦੇ ਸਾਹੀਂ ਸਾਹ ਲੈਂਦੇ ਨੇ ਤੇ ਬਹੁਤ ਸਾਰੇ ਭਰਾ ਆਪਣੀਆਂ ਭੈਣਾਂ ਨੂੰ ਦੇਖ ਕੇ ਜਰਦੇ ਨਹੀਂ ਹੈ। ਹਰ ਇੱਕ ਦਾ ਆਪਣਾ ਆਪਣਾ ਘਰ ਦਾ ਮਾਮਲਾ ਹੁੰਦਾ ਜੀ, ਹਰ ਇੱਕ ਦੇ ਆਪਣੇ ਘਰ ਦਾ ਮਾਹੌਲ ਹੁੰਦਾ ਤੇ ਹਰ ਇੱਕ ਦੇ ਘਰ ਦੀ ਇੱਕ ਸਿੱਖਿਆ ਹੁੰਦੀ ਹੈ ਧੀ ਪੁੱਤ ਨੂੰ ਦਿੱਤੀ ਹੋਈ।
ਅੱਜ ਅਸੀਂ ਇਸ ਹਾਲਾਤਾਂ 'ਚ ਬੈਠੇ ਹਾਂ, ਤੁਹਾਡੇ ਵਰਗਿਆਂ ਦੇ ਕਮੈਂਟਾਂ ਦਾ ਰਿਪਲਾਈ ਦਿੰਦੇ ਹਾਂ, ਤਾਂ ਇਹ ਅਸੀਂ ਆਪਣੇ ਬਣਾਏ ਹੋਏ ਹਾਲਾਤ ਨਹੀਂ ਹੈ। ਇਹ ਸਾਡੇ ਕੁਝ ਗਲਤ ਰਿਸ਼ਤਿਆਂ ਦਾ, ਸਿਰਫ ਇੱਕ ਰਿਸ਼ਤਾ ਗਲਤ ਹੋਣ ਦਾ ਖਾਮਿਆਜ਼ਾ ਭੁਗਤਦੇ ਹਾਂ ਕਿ ਸਾਨੂੰ ਇੰਨੀਆਂ ਬਗਾਵਤਾਂ ਕਰਨੀਆਂ ਪੈਂਦੀਆਂ। ਤੇ ਫਿਰ ਗੱਲ ਉਹੀ ਆ ਜਾਂਦੀ ਹੈ ਕਿ ਤੁਸੀਂ ਉਹ ਮਰਦ ਪ੍ਰਧਾਨ ਹੋ, ਤੁਹਾਨੂੰ ਪ੍ਰੋਬਲਮ ਇਹ ਹੈ ਮੇਰੇ ਨਾਲ ਤੁਹਾਡਾ ਵੱਟ ਦਾ ਰੌਲਾ ਨਹੀਂ, ਜ਼ਮੀਨ ਦਾ ਰੌਲਾ ਨਹੀਂ, ਤੁਸੀਂ ਮੈਨੂੰ ਨਹੀਂ ਜਾਣਦੇ, ਮੈਂ ਤੁਹਾਨੂੰ ਨਹੀਂ ਜਾਣਦੀ। ਮਸਲਾ ਕੀ ਹੈ? ਮਰਦ ਬਦਨਾਮ ਨਹੀਂ ਹੋਣਾ ਚਾਹੀਦਾ। ਔਰਤ ਨਾਲ ਜੋ ਕਰ ਗਿਆ, ਜੋ ਵਿਚਰ ਗਿਆ, ਉਹ ਔਰਤ ਦੀ ਕਿਸਮਤ ਹੈ। ਔਰਤ ਦੇ ਇਹ ਜ਼ੁਲਮ ਸਹਿਣਾ ਅਧਿਕਾਰ ਚ ਆਉਂਦਾ ਹੈ। ਤੁਹਾਡਾ ਇਹ ਮੰਨਣਾ ਹੈ, ਪ੍ਰੋਬਲਮ ਤੁਹਾਨੂੰ ਇਹ ਹੈ ਵੀ ਕਿਸੇ ਦੇ ਬਾਰੇ ਇਹ ਮਰਦਾਂ ਦੀ ਸੱਚਾਈ ਸਾਡੇ ਸਾਹਮਣੇ ਨਹੀਂ ਆਉਣੀ ਚਾਹੀਦੀ। ਸੋ ਕੌਲੀਆਂ ਚਮਚੀਏ ਤਾਂ ਬਹੁਤ ਵੱਡੀ ਗੱਲ ਹੋ ਗਈ ਭਾਈ ਸਾਹਿਬ। ਮੇਰੇ ਮਾਤਾ ਪਿਤਾ ਨੇ ਆਟਾ, ਗੰਢੇ, ਨਮਕ ਮਿਰਚ, ਦਾਲਾਂ ਸੁੱਕੀਆਂ, ਰਾਸ਼ਨ ਘਰ ਦਾ, ਪਸ਼ੂਆਂ ਦੇ ਲਈ ਦਾਣਾ ਚੱਕੀ ਤੋਂ ਪਿਸਾ ਕੇ, ਸਿਲੰਡਰ ਭਰਿਆ ਹੋਇਆ, ਹਰ ਇੱਕ ਚੀਜ਼ ਕੀ ਕੀ ਗਿਣਾਵਾਂ, ਲਿਸਟ ਬਹੁਤ ਲੰਬੀ ਹੋ ਜਾਣੀ ਹੈ। ਤੇ ਇਹ ਸਿਰਫ ਮੈਂ ਨਹੀਂ ਜਾਣਦੀ, ਉਹਨਾਂ ਦੇ ਸਾਰੇ ਘਰ ਜਾਣਦੇ ਆ। ਹਾਂ, ਉਹ ਨਹੀਂ ਕਹਿਣਗੇ ਕਿ ਗੱਡੀਆਂ ਭਰ ਭਰ ਸਮਾਨ ਆਉਂਦਾ ਸੀ, ਮਹੀਨੇ 'ਚ ਇੱਕ ਗੱਡੀ ਭਰ ਕੇ ਸਮਾਨ ਆਉਂਦਾ ਸੀ, ਉਹ ਨਹੀਂ ਕਹਿਣਗੇ ਕਿਉਂਕਿ ਉਹ ਤਾਂ ਮੇਰੇ ਦੁਸ਼ਮਣ ਹੈ। ਪਰ ਕੁਛ ਘਰ ਹੈ ਹਜੇ ਵੀ ਜਿਹੜੇ ਕਹਿਣਗੇ, ਜੋ ਕਹਿਣਗੇ। ਮੇਰੀ ਇੱਕ ਇੱਕ ਚੀਜ਼ ਦੀ ਵੀਡੀਓ ਬਣਾ ਕੇ ਪੁਰਾਣੇ ਸਰਪੰਚ ਸਾਹਿਬ ਦੇ ਕੋਲ ਭੇਜੀ ਹੋਈ ਹੈ, ਉੱਥੋਂ ਪੁੱਛ ਲਓ। ਜੇ ਉਹਨਾਂ ਦਾ ਜ਼ਮੀਰ ਇਜਾਜ਼ਤ ਦਿੰਦਾ ਹੋਇਆ ਕਿ ਮੈਂ ਗੱਪ ਨਹੀਂ ਮਾਰਨਾ, ਉਹ ਤੁਹਾਨੂੰ ਦੱਸੇਗਾ ਕਿ ਮੇਰੇ ਕੋਲੇ ਉਸ ਰਾਸ਼ਨਾਂ ਦੀਆਂ, ਉਸ ਟੈਂਪੂ ਭਰ ਕੇ ਆਏ ਕਣਕ ਦੇ ਗੱਟਿਆਂ ਦੀਆਂ ਵੀਡੀਓ ਆਈਆਂ ਸੀ, ਉਹ ਦੱਸੇਗਾ। ਹਾਂ, ਜੇ ਕਿਸੇ ਦਾ ਮਨ ਮਾੜਾ ਹੋ ਗਿਆ, ਕਿਸੇ ਦਾ ਜ਼ਮੀਰ ਮੈਲਾ ਹੋ ਗਿਆ, ਉਸ ਦੀ ਗਵਾਹੀ ਅਸੀਂ ਨਹੀਂ ਭਰ ਸਕਦੇ, ਉਸ ਦੀ ਗਵਾਹੀ ਅਸੀਂ ਨਹੀਂ ਭਰ ਸਕਦੇ। ਆ ਜਿਓ ਭਾਈ, ਜੇ ਤੁਹਾਨੂੰ ਫੇਰ ਵੀ ਤਸੱਲੀ ਨਹੀਂ ਹੋਈ, ਬਠਿੰਡੇ ਦੇ ਨਾਲ ਇੱਕ ਏਅਰਪੋਰਟ ਲੱਗਦਾ, Bathinda airport, sorry Bathinda airport ਦੇ ਨਾਲ ਆਪਣਾ ਪਿੰਡ ਲੱਗਦਾ। ਬਠਿੰਡਾ ਏਅਰਪੋਰਟ ਪਹੁੰਚ ਕੇ ਇੰਸਟਾ ਤੇ ਮੈਸੇਜ ਕਰ ਲਿਓ, ਇੰਸਟਾ ਆਈਡੀ ਹੈ sidhu vloging six two। ਨਹੀਂ ਤਾਂ ਤੁਸੀਂ ਮੈਨੂੰ ਇੱਥੇ ਕਮੈਂਟ ਕਰ ਲਿਓ, ਸਾਡੇ ਪਿੰਡ ਚੋਂ ਬੰਦੇ ਤੁਹਾਨੂੰ ਲੈ ਆਉਣਗੇ, ਤੁਹਾਨੂੰ ਉਹਨਾਂ ਬੰਦਿਆਂ ਨਾਲ ਮਿਲਾ ਦੇਣਗੇ ਜਿਹੜੇ ਇੱਥੋਂ ਮਿਸਤਰੀ ਐਲੂਮੀਨੀਅਮ ਸ਼ੀਸ਼ੇ ਦੇ ਟੈਂਪੂ ਭਰ ਕੇ ਉਸ ਘਰ ਦੇ ਵਿੱਚ ਲਾ ਕੇ ਆਏ ਆ। ਇਸ ਘਰ ਦੇ ਵਿੱਚੋਂ ਸਮਾਨ ਗਿਆ, ਇਸ ਘਰ ਚੋਂ ਉਹ ਜਿੰਦਾ ਬੈਠੇ ਨੇ ਮਿਸਤਰੀ। ਉਹ ਦੁਕਾਨਾਂ ਤੇ ਬਿੱਲ ਜਿਹੜੇ ਪੜਵਾਏ ਹੋਏ ਆ, ਉਹ ਸਾਡੇ ਕੋਲੇ ਜਿਉਂਦੇ ਜਾਗਦੇ ਬਿੱਲ ਪਏ ਤੇ ਉਹ ਬੰਦੇ ਬੈਠੇ ਹੋਏ ਨੇ ਕਿ ਉਸ ਸੰਨ ਦੇ ਵਿੱਚ ਫੋਰ ਵੀਲਰ ਭਰ ਕੇ ਇੱਥੋਂ ਸ਼ੀਸ਼ੇ ਦਾ ਗਿਆ ਸੀ, ਐਲੂਮੀਨੀਅਮ ਦਾ ਗਿਆ ਸੀ, ਉੱਥੇ ਜੋੜੀਆਂ ਲਾ ਕੇ ਆਏ ਆ। ਉਹ ਮਿਸਤਰੀ ਬੈਠਾ ਜਿਹੜਾ ਮੇਰੇ ਕੋਲੇ ਸਵਾ ਮਹੀਨਾ ਲਾ ਕੇ ਸਾਰਾ ਘਰ ਤਿਆਰ ਕਰਕੇ ਆਇਆ, ਫਰਸ਼ਾਂ ਲਗਾ ਕੇ ਆਇਆ, ਕਿਚਨ ਬਾਥਰੂਮ ਸਭ ਕੁਝ ਬਣਾ ਕੇ ਆਇਆ, ਕਿਉਂਕਿ ਵਿਆਹ ਵੇਲੇ ਇਹਨਾਂ ਨੇ ਸਿਰਫ ਚੁਗਾਠਾਂ ਦੇ ਕੇ ਕਮਰੇ ਤਿੰਨ ਪਾ ਕੇ ਵਿੱਚ ਗੈਲਰੀ ਛੱਡ ਕੇ ਘਰ ਛੱਡਤਾ ਸੀ।
ਤੁਹਾਨੂੰ ਯਕੀਨ ਦਿਵਾਉਣਾ ਬਹੁਤ ਔਖਾ ਹੈ ਭਾਈ, ਜਿਨ੍ਹਾਂ ਨੂੰ ਨਹੀਂ ਹੈ ਉਹਨਾਂ ਨੂੰ ਨਹੀਂ ਹੈ, ਜਿਨ੍ਹਾਂ ਨਾਲ ਹੁੰਦੀਆਂ ਉਹਨਾਂ ਨੂੰ ਪਟਕ ਯਕੀਨ ਹੈ। ਪਰ ਫਿਰ ਵੀ ਜੇ ਤੁਸੀਂ ਗੱਲ ਛੇੜਦੇ ਹੋ, ਤੁਸੀਂ ਕਮੈਂਟ ਵਾਰ-ਵਾਰ ਕਰਦੇ ਹੋ, ਇਗਨੋਰ ਕਰਨ ਦੇ ਬਾਵਜੂਦ ਵਾਰ-ਵਾਰ ਕਰਦੇ ਆ, ਤਾਂ ਹਿੰਮਤ ਕਰੋ, ਥੋੜਾ ਆਓ, ਟਰੈਵਲਿੰਗ ਕਰੋ, ਤੁਹਾਨੂੰ ਖਰਚਾ ਵੀ ਦੇ ਦਿਆਂਗੇ। ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਬੇਫਾਲਤੂ ਆਏ, ਤੁਹਾਨੂੰ ਆਉਣ ਜਾਣ ਦਾ ਖਰਚਾ ਦੇ ਦਿਆਂਗੇ। ਤੁਸੀਂ ਆਓ, ਏਅਰਪੋਰਟ ਦੇ ਕੋਲ ਜਦੋਂ ਬਠਿੰਡਾ ਏਅਰਪੋਰਟ ਤੇ ਪਹੁੰਚ ਗਏ, ਸਾਨੂੰ ਤੁਸੀਂ ਉਸੇ ਆਈਡੀ ਤੋਂ ਕਮੈਂਟ ਕਰ ਦਿਓ, ਅਸੀਂ ਤੁਹਾਨੂੰ ਇੱਥੋਂ ਪਿਕ ਕਰ ਲਾਂਗੇ ਤੇ ਤੁਹਾਨੂੰ ਬੰਦਿਆਂ ਨਾਲ ਮਿਲਾ ਦੇਂਗੇ। ਇਸ ਤੋਂ ਵੱਧ ਅਸੀਂ ਤੁਹਾਨੂੰ ਸਫਾਈ ਤੇ ਸਬੂਤ ਨਹੀਂ ਦੇ ਸਕਦੇ। ਓਕੇ, ਇਹ ਸੀਗੀ ਜੀ ਮੇਰੀ ਛੋਟੀ ਜੀ ਇਹ ਮੰਨ ਲਓ ਜਵਾਬਦੇਹੀ ਇਹਨਾਂ ਨੂੰ। ਇੱਕ ਦੋ ਇਹਨਾਂ ਨੇ ਹੋਰ ਵੀ ਕਮੈਂਟ ਕਰੇ ਸੀਗੇ ਕਿ ਮਤਲਬ ਚੀਜ਼ਾਂ ਨੂੰ ਲੈ ਕੇ ਕੁਝ ਬਸ ਇਸ ਤਰ੍ਹਾਂ ਦੇ ਕਿ ਉਹ ਇੰਨੇ ਮਾੜੇ ਬੰਦੇ ਨੇ। ਪਤਾ ਨਹੀਂ ਇਹਨਾਂ ਨੇ ਕੀ ਰਿਸ਼ਤੇਦਾਰੀ ਆ ਉਹਨਾਂ ਦੇ ਨਾਲ, ਮੈਨੂੰ ਨਹੀਂ ਪਤਾ ਇਹਨਾਂ ਦੀ ਇਹ ਕਿਸ ਤਰ੍ਹਾਂ ਦੀ ਰਿਸ਼ਤੇਦਾਰੀ ਹੈ ਇਹਨਾਂ ਦੀ, ਪਰ ਜੋ ਸੀਗਾ ਮੈਂ ਤੁਹਾਨੂੰ ਦੱਸਤਾ ਹਨਾ। ਮੈਂ ਨਹੀਂ ਚਾਹੁੰਦੀ ਸੀ ਕਿ ਮੈਂ ਅੱਛੇ ਖਾਸੇ ਆਪਣੇ ਕੰਮ 'ਚ ਲੱਗੀ ਹੋਈ ਹਾਂ, ਮੈਂ ਸੂਟਾਂ ਦੇ ਕੰਮ ਵਿੱਚ, ਬੁਟੀਕ ਦੇ ਕੰਮ 'ਚ ਲੱਗੀ ਹਾਂ, ਪਰ ਕੁਝ ਲੋਕ ਬਹੁਤ ਜ਼ਿਆਦਾ ਜਦੋਂ ਕਰਦੇ ਆ ਨਾ ਤਾਂ ਫਿਰ ਜਵਾਬਦੇਹੀ ਜ਼ਰੂਰੀ ਹੈ, ਕਿਉਂਕਿ ਜਦੋਂ ਤੁਸੀਂ ਜਵਾਬ ਨਹੀਂ ਦਿੰਦੇ ਨਾ ਕਿਸੇ ਚੀਜ਼ ਦਾ, ਤਾਂ ਲੋਕ ਸਮਝਦੇ ਆ ਕਿ ਅਸੀਂ ਸਿਰ ਤੇ ਬੈਠ ਗਏ ਹਾਂ। ਸੋ ਇਹ ਸੀਗੇ ਜੀ ਆਪਣੇ ਕੁਛ ਕੁ ਜਵਾਬ। I hope ਸੰਤੁਸ਼ਟ ਨਹੀਂ ਹੋਏ ਹੋਣੇ ਉਹ ਇਹਨਾਂ ਜਵਾਬਾਂ ਦੇ ਨਾਲ ਵੀ ਨਹੀਂ ਹੋਏ ਹੋਣੇਗੇ। ਸੋ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹਨਾਂ ਨੂੰ ਉਹਨਾਂ ਦੇ ਸਵਾਲਾਂ ਦੇ ਜਵਾਬ ਮਿਲ ਗਏ। ਸੋ ਬਣੇ ਰਹੋ ਜੀ ਵੀਡੀਓ ਦੇ ਨਾਲ, ਨਵੀਆਂ ਵੀਡੀਓਜ਼ ਆ ਰਹੀਆਂ, ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਆ ਰਹੀਆਂ ਤੇ ਆਪਣਾ ਪੋਡਕਾਸਟ ਵੀ ਆ ਰਿਹਾ। ਮਿਲਦੇ ਹਾਂ ਜੀ ਆਪਾਂ ਫੇਰ ਨਵੀਂ ਵੀਡੀਓ ਦੇ ਵਿੱਚ, ਨਵੇਂ ਵਲੌਗ ਦੇ ਵਿੱਚ, ਨਵੀਂ ਇੱਕ ਗੱਲਬਾਤ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।